ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਪਤਾ ਲੱਗਦਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸੇਵਾਦਾਰ ਹੈ, ਉਸ ਦੀ ਜਿਹੜੀ ਧਰਮ ਪਤਨੀ ਆ ਉਹ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ ਅਤੇ ਉਹਦੇ ਖੁਦ ਦੇ ਕੇਸ ਵੀ ਕੱਟੇ ਹੋਏ ਨੇ, ਜਿਸ ਦੇ ਚੱਲਦੇ ਜਦੋਂ ਇਸ ਦੀ ਭਿਣਕ ਨਿਹੰਗ ਜਥੇਬੰਦੀਆਂ ਨੂੰ ਲੱਗਦੀ ਹੈ ਤਾਂ ਮੌਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਹੰਗ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਉੱਥੇ ਮੌਜੂਦ ਸੇਵਾਦਾਰ ਦੀ ਇੱਕ ਇੱਕ ਗੱਲ ਦਾ ਜਿਹੜਾ ਕਿ ਸਵਾਲ ਪੁੱਛਿਆ ਤੇ ਕਿਹਾ ਕਿ ਤੁਹਾਡੀ ਪਤਨੀ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ, ਜੋ ਕਿ ਗੁਰੂ ਘਰ ਦੀ ਮਾਨ ਮਰਿਆਦਾ ਦੇ ਉਲਟ ਹੈ। ਦੂਜੇ ਪਾਸੇ ਜਿਹੜੀ ਸੇਵਾਦਾਰ ਹੈ, ਜਿਹੜਾ ਸੇਵਾਦਾਰ ਆ ਉਹਦੀ ਧਰਮ ਪਤਨੀ ਕਾਫੀ ਮਾਡਰਨ ਨਿਕਲੀ, ਉਸਨੇ ਆਪਣੇ ਵਾਲ ਬੂਲ ਵੀ ਕਟਿੰਗ ਕੀਤੇ ਹੋਏ ਸੀ ਅਤੇ ਗੁਰੂ ਘਰ ਦੇ ਵਿੱਚ ਵੀ ਉਸਦੇ ਵੱਲੋਂ ਜਿਹੜੀਆਂ ਕਿ ਮਹਿਲਾਵਾਂ ਨੂੰ ਤਿਆਰ ਕਰਨ ਦਾ ਕੰਮ ਕੀਤਾ ਜਾਂਦਾ ਸੀ। ਤਾਂ ਫਿਰ ਮੌਕੇ ਤੇ ਪਹੁੰਚੀਆਂ ਜਥੇਬੰਦੀਆਂ ਤਾਂ ਗੁਰੂ ਘਰ ਦੇ ਵਿੱਚ ਕਾਫੀ ਤਕਰਾਰਬਾਜ਼ੀ ਹੁੰਦੀ ਆ। ਹਾਲਾਂਕਿ ਪ੍ਰਧਾਨ ਦੇ ਵੱਲੋਂ ਇਸ ਸੇਵਾਦਾਰ ਦੀ ਛੁੱਟੀ ਕਰ ਦਿੱਤੀ। ਆਓ ਦੇਖਦੇ ਹਾਂ ਕੀ ਕੁਝ ਹੋਇਆ ਗੁਰੂ ਘਰ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਇਆ ਸੈੱਲਦੀਆਂ ਨੇ, ਉਹ ਸੈੱਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ੍ਰਧਾਨ ਜੀ ਨਾਲ ਗੱਲ ਕਰੋ ਮਾੜਾ ਜਿਹਾ।
ਮਤਲਬ ਕੀ ਆ ਕੇ ਤੁਸੀਂ ਦੇਖਿਆ, ਕੀ ਨਜ਼ਰ ਆਇਆ ਇੱਥੇ ਕੁਝ ਆਇਆ ਨਜ਼ਰ ਜਦੋਂ?
ਕੀ ਨਾਮ ਹੈ ਬਾਈ? ਇਹ ਢੋਲੇ ਵਾਲ ਦੱਸਿਆ ਜੀ ਸਾਨੂੰ। ਨਜ਼ਰ? ਹਾਂਜੀ, ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। 3 ਮਹੀਨੇ ਤੋਂ ਫੋਨ ਆ ਰਿਹਾ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ ਜਾਂਦੇ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲਣਾ ਹੀ ਹੁੰਦਾ। ਸਵਾਲ ਵੱਡਾ ਇਹ ਬੇਅਦਬੀ, ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ 10 ਵਜੇ ਤੋਂ 11 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ।
ਪਰ ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ ਕੁਝ।
ਉਹਨੂੰ ਯਾਰ ਉਹਨੂੰ ਤਾਂ ਸ਼ਰਮ ਹੋਣੀ ਚਾਹੀਦੀ। ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਹੋਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ, ਤੂੰ ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ?
ਹੈਗਾ,
ਤੇ ਕਰਦੇ ਸੀ।
ਹੈਗਾ ਜੀ, ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ। ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ। ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਹਾਂ ਸਾਹਮਣੇ। 2 ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਅਸੀਂ ਗੁਰੂ ਘਰ ਇਹੋ ਜਿਹੀ ਚੀਜ਼ਾਂ ਰੱਖਣੀਆਂ ਨਹੀਂ ਹੈ, ਕਿਉਂਕਿ ਜੇ ਸਾਡੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ, ਫਿਰ ਅਸੀਂ ਇਹਨਾਂ ਤੋਂ ਕੀ ਕਰਾਉਣਾ ਹੈਗਾ?
ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਨੇ ਇਹ?
ਇਹ ਸਾਡੇ ਕੋਲ 12 ਸਾਲ ਤੋਂ ਰਹਿ ਰਿਹਾ, 12 ਤੋਂ ਵੀ ਸ਼ਾਇਦ 2 ਸਾਲ ਵੱਧੇ ਹੋਣ।
ਕਦੇ ਵੀ ਲੱਗਿਆ ਨਹੀਂ ਤੁਹਾਨੂੰ ਇਸ ਤਰ੍ਹਾਂ?
ਕਦੇ ਕੋਈ ਗੱਲ ਨਹੀਂ ਇਦਾਂ ਦੀ ਹੋਈ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਾ ਨਾ, ਕੋਈ ਗੱਲ ਇਦਾਂ ਦੀ ਹੋਈ ਹੋ ਨਹੀਂ ਗੀ। ਇਹ ਪਿਛਲੇ 4-5 ਸਾਲ ਤੋਂ ਕੰਮ ਸਿੱਖਣ ਲੱਗੀ ਹੈ ਬੀਬੀ। ਉਹਨੇ 4 ਮਹੀਨੇ ਸਿੱਖਿਆ, 3 ਮਹੀਨੇ ਸਿੱਖਿਆ, ਕਿੰਨਾ ਕੁ ਸਿੱਖਿਆ, ਉੱਪਰ ਕਦੋਂ ਕਰਦੀ ਹੈ ਕਦੋਂ ਨਹੀਂ ਕਰਦੀ, ਕਮੇਟੀ ਨੂੰ ਕੁਛ ਨਹੀਂ ਨੌਲੇਜ ਹੈਗੀ।
ਨਹੀਂ ਪਤਾ
ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ। ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ ਨਾ।
ਜੀ। ਅਸੀਂ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਆ ਵੀ ਇਦਾਂ ਹੋਣਾ ਚਾਹੀਦਾ, ਪਰ ਸਾਡੇ
ਹਾਂ, ਅਸੀਂ ਤਾਂ ਆਪ ਪ੍ਰਚਾਰਕ ਹਾਂ। ਅਸੀਂ ਹੁਣ ਬੈਠ ਕੇ ਸਟੇਜ ਤੇ ਪ੍ਰਚਾਰ ਕਰਨਾ ਹੈਗਾ, ਠੀਕ ਹੈ, ਤੇ ਅਸੀਂ ਰੋਕਾਂਗੇ ਨਹੀਂ।
ਤੇ ਹੁਣ ਕੀ ਫੈਸਲਾ ਲਿੱਤਾ ਗਿਆ ਜੀ?
ਹਾਂ, ਸਵੇਰੇ ਛੁੱਟੀ ਹੈ ਇਹਦੀ, ਇਹਦੀ ਵਾਈਫ ਸਮੇਤ ਸਵੇਰੇ ਆਪਣਾ ਸਮਾਨ ਚੱਕਣਗੇ, ਜਾਣਗੇ।
ਜੇ ਇਸ ਤਰ੍ਹਾਂ ਦਾ ਕੁਝ ਪਾਇਆ ਗਿਆ ਤੇ?
ਪਾਇਆ ਗਿਆ ਜੀ, ਨਾ ਪਾਇਆ ਗਿਆ ਵਾਲੀ ਗੱਲ ਹੀ ਨਹੀਂ ਹੈਗੀ।
ਆ। ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਬਹੁਤ ਵੱਡੀ।
ਹਾਂ ਹਾਂ, ਸਾਹਮਣੇ ਆ ਸਾਰਾ ਸਬੂਤ ਸਾਹਮਣੇ। ਜੇ ਇਹ ਆਏ ਨੇ ਤਾਂ ਕੁਝ ਕਰਕੇ ਹੀ ਆਏ ਨੇ ਨਾ, ਵੈਸੇ ਤਾਂ ਨਹੀਂ ਆਏ ਹੈਗੇ।
ਸਾਨੂੰ ਪਤਾ ਲੱਗਿਆ ਤਾਂ ਹੀ ਆ।
ਆਏ ਨੇ ਤਾਂ ਫਿਰ ਠੀਕ ਆ, ਅਸੀਂ ਇਹਨਾਂ ਦਾ ਮਾਨ ਰੱਖਣਾ ਹੈਗਾ। ਹਾਂ, ਅਸੀਂ ਤਾਂ ਜਵਾਬ ਦੇਵਾਂਗੇ ਇਹਨੂੰ।
ਅਸੀਂ ਘਰ
ਹਾਂ
ਬਾਬਾ ਜੀ, ਕੀ ਨਾਮ ਹੈ ਜੇ ਕੁਝ?
ਨਹੀਂ ਹੈਗਾ ਤੇ ਗੱਲ ਗਲਤ, ਮੈਂ ਕਿਹੜਾ ਕਹਿੰਦਾ ਜੀ।
ਨਹੀਂ, ਗੁਰੂ ਘਰ 'ਚ ਤਾਂ ਜੇ ਕਰੂਗਾ ਗਲਤ ਆ ਜੀ।
ਇਹ ਮੈਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਆਪਣੇ ਘਰੇ ਕਰੀਂ, ਆਪਾਂ ਜਾਵਾਂਗੇ ਗੁਰਦੁਆਰੇ, ਇਹ ਕੰਮ ਨਹੀਂ ਕਰਨਾ।
ਜੇ ਗੁਰੂ ਘਰ ਤੋਂ ਬਾਹਰ ਜਾ ਕੇ ਜੇ ਕੁਝ ਇਹ ਕਰਦੇ ਆਪਣਾ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਇਹ ਹੈ ਇਹ ਤਾਂ ਨਹੀਂ ਕਰਦਾ, ਇਹ ਤਾਂ ਸੇਵਾ ਉਹ ਨਹੀਂ ਕਰਦਾ।
ਮੈਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ, ਪਰ ਉਹਨਾਂ ਨੇ ਐਵੇਂ ਕਹਾਂ ਕੁਛ ਨਹੀਂ ਇਹ ਗੱਲ ਕੀਤੀ ਹੈਗੀ, ਜਾਂ ਤਿਆਰ ਕਰਦੇ ਆ, ਕੁਛ ਨਹੀਂ ਤਿਆਰ ਕਰਦੇ ਬਾਬਾ ਜੀ।
ਕੋਈ ਲੈਣੀ ਬੰਦੇ ਦੀ।
ਅੱਜ ਬਾਬਾ ਜੀ ਇੱਥੇ ਇਕੱਤਰ ਹੋਏ ਆਪਣੀ ਟੀਮ ਲੈ ਕੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਇਨਫੋਰਮੇਸ਼ਨ ਮਿਲੀ ਸੀ ਗੁਰਦੁਆਰੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਜਿਹੜਾ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਹੋ ਰਿਹਾ, ਕਿਉਂਕਿ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਵਾਈਫ ਦੇ ਵਾਲ ਵੀ ਕੱਟੇ ਹੋਏ ਨੇ ਤੇ ਬਿਊਟੀ ਪਾਰਲਰ ਦਾ ਕੰਮ ਵੀ ਕਰਦੀ ਆ। ਉਹਨੇ ਇੱਥੇ ਔਨ ਕੈਮਰਾ ਮੰਨਿਆ ਵੀ, ਐਕਸੈਪਟ ਵੀ ਕੀਤਾ। ਇਹ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਵੀ ਜਿਹੜੀ ਗੁਰੂ ਘਰ ਦੇ ਵਿੱਚ ਰਹਿ ਕੇ ਆਪਾਂ ਗੁਰੂ ਘਰ ਦੀ ਬੇਅਦਬੀ ਕਰ ਰਹੇ ਹਾਂ, ਇਹ ਬਹੁਤ ਹੀ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਸੇਵਾਦਾਰ ਜੀ ਨੇ ਕਹਿਤਾ ਵੀ ਅਸੀਂ ਇਹਨਾਂ ਦੀ ਛੁੱਟੀ ਕਰਨ ਲੱਗੇ ਹਾਂ, ਕਿਉਂਕਿ ਉਹਨਾਂ ਦੀ ਨੌਲੇਜ ਨਹੀਂ ਸੀ। ਬਾਕੀ ਵਗੈਰਾ ਕੈਮਰੇ ਵਗੈਰਾ ਲੱਗੇ ਹੋਏ ਨੇ, ਪਰ ਉਹਨਾਂ ਦੇ ਧਿਆਨ 'ਚ ਨਹੀਂ ਆਇਆ। ਅੱਜ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਸਾਰਾ ਜੋ ਕਿ ਪੱਖ ਸੁਣਨ ਤੋਂ ਬਾਅਦ ਉਹਨੇ ਐਕਸੈਪਟ ਵੀ ਕਰ ਲਿਆ ਵੀ ਮੈਂ ਵਾਕਈ ਮੇਰੇ ਘਰ ਵਾਲੀ ਬਿਊਟੀ ਪਾਰਲਰ ਦਾ ਕੰਮ ਸਿੱਖੀ ਸੀ ਤੇ ਕਰਦੇ ਹਾਂ ਗਲਤੀ ਹਾਂ ਜੀ।
ਗਲਤੀ ਕੀਤੀ।
ਇਸ ਕਰਕੇ ਜਥੇਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੌਕੇ ਤੇ ਡਿਸੀਜਨ ਲਿਆ ਤੇ ਸਾਰੀ ਸੰਗਤ ਦਾ ਮਾਣ ਰੱਖਿਆ, ਤੇ ਬਹੁਤ ਅੱਛੀ ਗੱਲ ਹੈ।
ਹੁਣ ਫੈਸਲਾ ਲੈਣਗੇ। ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖੈਰ, ਗੁਰੂ ਘਰ ਦੇ ਵਿੱਚ ਅਜਿਹਾ ਕੰਮ ਕਰਨਾ ਮਾਨ ਮਰਿਆਦਾ ਦੇ ਉਲਟ ਹੈ, ਜਿਸ ਦੇ ਚੱਲਦੇ ਸੇਵਾਦਾਰ ਦੀ ਪ੍ਰਧਾਨ ਦੇ ਵੱਲੋਂ ਐਕਸ਼ਨ ਲੈਂਦੇ ਹੋਏ ਗੁਰੂ ਘਰ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ ਹੈ ਅਤੇ ਅੱਗੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗੁਰੂ ਘਰ ਦੇ ਵਿੱਚ ਅਜਿਹਾ ਕੰਮ ਕਦੇ ਵੀ ਬਰਦਾਸ਼ਤ ਨਹੀਂ ਹੋਵੇਗਾ। Bureau report, Chhankata news.